ਜਲੰਧਰ ਸਰਦਾਰ ਜੀ ਨੇ ਸੂਟਾਂ ਰੇਟਾਂ 'ਚ ਪਾਤਾ ਪਟਾਕਾ, ਕਰਤੇ ਪੰਜ ਸੌ ਦੋ, ਪੰਜ ਸੌ ਦੋ। ਰੰਗ ਬਹੁਤ ਮਿਲ ਜਾਣੇ ਆ। ਢਾਈ ਢਾਈ ਸੌ ਦੇ ਵਿੱਚ ਸੂਟ ਕਰਤੇ ਆ। ਜਿਹੜਾ ਛੇ ਸੌ ਰੁਪਏ ਦਾ ਬਾਜ਼ਾਰ 'ਚ ਨੇ ਉਹ ਕਢਾਈ ਕੱਢਿਆ ਸੂਟ ਕਰਤਾ ਸਿਰਫ ਦੋ ਸੌ ਪਚਾਨਵੇਂ ਦੇ ਵਿੱਚ ਆ। ਕੋਈ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਸਰਦਾਰ ਜੀ ਨੇ ਕਰਤੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸ਼ੁਰੂ। ਪਟਾਕੇ ਪੈ ਰਹੇ ਆ ਪਟਾਕੇ। ਸਾਢੇ ਤਿੰਨ ਸੌ ਦੇ ਵਿੱਚ ਸੂਟ ਕਰਤਾ, ਸਾਢੇ ਤਿੰਨ ਸੌ ਦੇ ਵਿੱਚ। ਛੇਤੀ ਆ ਜਾਓ।
ਦੁਪੱਟਾ ਦੇਖੋ ਨਾਲ ਲੱਦਿਆ ਪਿਆ ਪੂਰਾ ਕਢਾਈ ਦੇ ਨਾਲ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਇਆ ਵੀ।
ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਸਰਦਾਰ ਜੀ ਨੇ ਤੁਹਾਨੂੰ ਵੀਹ ਹਜ਼ਾਰ 'ਚ ਦੇ ਦੇਣਾ। ਵੱਡੇ ਸ਼ੋਰੂਮ ਦੁਕਾਨ ਤੇ ਜਾਓਗੇ ਨਾ, ਸਾਢੇ ਛੇ ਸੌ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਦੁਪੱਟੇ ਵੀ ਨਾਲ ਦੇ ਰਹੇ ਆ ਸਾਢੇ ਤਿੰਨ ਸੌ। ਆ ਦੇਖੋ ਜੀ, ਵੈਸੇ ਵੀ ਸ਼ਗਨ ਵਾਲਾ ਸੂਟ ਆ, ਚਾਹੇ ਕੁੜੀ ਦੀ ਮੰਮੀ ਨੇ ਚਾਹੇ ਮੁੰਡੇ ਦੀ ਮੰਮੀ ਨੇ ਸੂਟ ਪਾਉਣਾ, ਉਹਦੇ ਲਈ ਆਫਰਾਂ।
ਸੌ ਰੁਪਏ 'ਚ। ਬਾਜ਼ਾਰ ਦਾ ਰੇਟ ਬਾਰਾਂ ਸੌ ਪਚਾਨਵੇਂ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਏ।
ਹੂੰ
ਖਾਲੀ ਦੁਪੱਟਾ ਲੈਣ ਚੱਲ ਜਾਓ ਤੱਗੜ ਸਾਹਿਬ, ਪੰਜ ਸੌ ਦਾ ਮਿਲਣਾ ਹੈ, ਇੱਥੇ ਸਾਢੇ ਛੇ ਸੌ ਸੂਟ ਦੇਣਾ ਮੈਂ।
ਹਾਂਜੀ,
ਦੇਖੋ
ਦੇਖੋ ਜੀ, ਜਿਹੜੇ ਰੀਸੇਲਰ ਆ, ਜਿਹੜੀਆਂ ਦੁਕਾਨਾਂ ਚਲਾ ਰਹੇ ਆ, ਜਿਹਨੇ ਕੱਪੜੇ ਦਾ ਕੰਮ ਕਰਨਾ ਸ਼ੁਰੂ ਗਰਮੀਆਂ ਦੇ ਲਈ, ਉਹਨਾਂ ਦੇ ਲਈ ਵੱਡੀਆਂ ਆਫਰਾਂ।
ਦੁਪੱਟੇ ਦੇਖੋ ਨਾਲ ਡਿਜ਼ਾਈਨਰ, ਪ੍ਰਾਈਸ ਡਿਜ਼ਾਈਨਰ ਵਾਲਾ ਨਹੀਂ, ਫੜੀ ਵਾਲਾ ਰੇਟ ਸਾਢੇ ਛੇ ਸੌ ਰੁਪਏ। ਬਾਜ਼ਾਰ ਚ ਇਹਦਾ ਮੰਗਣਾ ਲੋਕਾਂ ਨੇ ਤਿੰਨ ਹਜ਼ਾਰ ਪੈਂਤੀ ਸੌ, ਸਾਡੀ ਦੁਕਾਨ ਤੇ ਇਹ ਵੀ ਸਾਢੇ ਛੇ ਸੌ ਰੁਪਏ ਦਾ। ਬਲੈਕ ਕਲਰ ਦਾ ਸੂਟ, ਰੰਗ ਮਿਲਣਗੇ ਦਸ, ਸਲਵਾਰ ਤੇ ਵੀ ਕੰਮ ਤੇ ਬਾਜੂ ਤੇ ਵੀ ਕੰਮ, ਰੇਟ ਸਿਰਫ ਤੇ ਸਿਰਫ ਛੇ ਸੌ ਪਚਾਨਵੇਂ ਰੁਪਏ। ਡਿਜ਼ਾਈਨਰ ਦੁਪੱਟਿਆਂ ਦੇ ਨਾਲ ਸਿਰਫ ਤੇ ਸਿਰਫ ਸਾਢੇ ਸੱਤ ਸੌ।
ਹੂੰ ਲਓ ਜੀ, ਜਲੰਧਰ ਸਰਦਾਰ ਜੀ ਨੇ ਸੂਟਾਂ ਰੇਟਾਂ 'ਚ ਪਾਤਾ ਪਟਾਕਾ, ਕਰਤੇ ਪੰਜ ਸੌ ਦੋ, ਪੰਜ ਸੌ ਦੋ, ਪੰਜ ਸੌ ਦੋ। ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, ਸਰਦਾਰ ਜੀ ਨੇ ਕਰਤੇ ਪੰਜ ਸੌ ਦੇ ਦੋ। ਰੰਗ ਬਹੁਤ ਮਿਲ ਜਾਣੇ ਆ। ਢਾਈ ਢਾਈ ਸੌ ਦੇ ਵਿੱਚ ਸੂਟ ਕਰਤੇ ਆ। ਆ ਵੀ ਚੈੱਕ ਕਰ ਲਓ ਜੀ, ਗੱਲ ਇੱਥੇ ਨਹੀਂ ਮੁੱਕਦੀ। ਜਿਹੜਾ ਛੇ ਸੌ ਰੁਪਏ ਦਾ ਬਾਜ਼ਾਰ 'ਚ ਨੇ ਉਹ ਕਢਾਈ ਕੱਢਿਆ ਸੂਟ ਕਰਤਾ ਸਿਰਫ ਦੋ ਸੌ ਪਚਾਨਵੇਂ ਦੇ ਵਿੱਚ ਆ। ਕੋਈ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਸਰਦਾਰ ਜੀ ਨੇ ਕਰਤੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸ਼ੁਰੂ। ਅੱਜ ਦੱਸੋ ਕਿਹੜੀਆਂ ਆਫਰਾਂ ਲਾਈਆਂ, ਵੱਡੇ ਫਾਇਦੇ ਕਰਦੇ ਹੋ ਲੋਕਾਂ ਦੇ। ਲੋਕ ਸਵੇਰੇ ਸਕੂਟਰ, ਮੋਟਰਸਾਈਕਲ, ਗੱਡੀ ਚੱਕ ਕੇ ਇੱਥੇ ਪਹੁੰਚਣਗੇ।
ਇਹ ਸਪੈਸ਼ਲ ਆਫਰ ਹੈਗੀ ਰੀਸੇਲਰਾਂ ਵਾਸਤੇ। ਆਲ ਓਵਰ ਸੂਟ ਰਿਓਨ ਦਾ, all over suit, colour chart, ਰੰਗਾਂ ਮੈਚਿੰਗ ਦੇਖੋ, ਸਿਰਫ ਢਾਈ ਸੌ ਰੁਪਏ ਦਾ ਸੂਟ।
ਹੂੰ
ਇਹ ਰੀਸੇਲਰ ਭਰਾ ਵਾਸਤੇ ਆਫਰ ਹੈਗੀ, ਰੀਸੇਲਰ ਵਾਸਤੇ। ਕਲਰ ਚਾਰਟ ਦੇਖੋ, ਤੋਹਫੇ ਆ ਤੋਹਫੇ, ਆਈਟਮਾਂ ਦੇਖੋ।
ਦੇਖੋ ਜੀ, ਜਿਹੜੇ ਰੀਸੇਲਰ ਆ, ਜਿਹੜੀਆਂ ਦੁਕਾਨਾਂ ਚਲਾ ਰਹੇ ਆ, ਜਿਹਨੇ ਕੱਪੜੇ ਦਾ ਕੰਮ ਕਰਨਾ ਸ਼ੁਰੂ ਗਰਮੀਆਂ ਦੇ ਲਈ, ਉਹਨਾਂ ਦੇ ਲਈ ਵੱਡੀਆਂ ਆਫਰਾਂ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। ਪੰਜ ਸੌ ਦਾ, ਸਾਢੇ ਚਾਰ ਸੌ ਦਾ ਬਾਜ਼ਾਰ 'ਚ ਵਿਕਦਾ, ਪਰ ਇੱਥੋਂ ਲੈ ਜਾਓ ਢਾਈ ਸੌ ਰੁਪਏ ਦਾ ਇੱਕ, ਪੰਜ ਸੌ ਦੇ ਦੋ।
ਸਾਢੇ ਛੇ ਸੌ ਨਹੀਂ, ਅੱਜ ਇਹ ਵੀ ਸਾਢੇ ਤਿੰਨ ਸੌ ਰੁਪਏ ਚ, ਇਹ ਵੀ ਸਾਢੇ ਤਿੰਨ ਸੌ ਚ।
ਭਾਜੀ ਛੇ ਛੇ ਸੌ, ਸਾਢੇ ਛੇ ਸੌ ਬਾਜ਼ਾਰ ਦਾ ਰੇਟ ਆ ਸੂਟ ਦਾ। ਦੇਖੋ, ਇਹ ਪੜ੍ਹਿਆ ਲਿਖਿਆ ਸੂਟ ਆ ਜਿਹੜੀਆਂ ਕੁੜੀਆਂ ਪਸੰਦ ਕਰਦੀਆਂ, ਤੇ ਤੁਸੀਂ ਇਹ ਵੀ ਸਾਢੇ ਤਿੰਨ ਸੌ ਹੀ।
ਮੈਂ ਕਿ ਜਨਾਬ ਜੀ ਨਾਮ ਪੜ੍ਹ ਲਓ, ਜੈਵੀਲੋਨ ਬ੍ਰਾਂਡ ਦਾ ਨਾਮ ਹੈ ਜੈਵੀਲੋਨ ਦਾ।
ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ 'ਚ।
ਰੰਗ ਦੇਖੋ, ਇਹ ਜਿਹੜੀਆਂ ਕੁੜੀਆਂ ਆਈਲੈਟਸ ਕਰ ਰਹੀਆਂ, ਸਕੂਲਾਂ, ਕਾਲਜਾਂ, ਯੂਨੀਵਰਸਿਟੀ ਪੜ੍ਹਦੀਆਂ ਜਾਂ ਜਿਹੜੇ ਟੀਚਰ ਆ, ਰੋਜ਼ ਪਾਉਣ ਦੇ ਲਈ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਆ ਇਹ।
ਆਹ ਦੇਖੋ, ਆਹ ਬੈਂਕ ਵਾਲਿਆਂ ਵਾਸਤੇ ਹੈ ਸਪੈਸ਼ਲ ਆਫਰ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਇਹ ਵੀ।
ਹੂੰ ਇਹ ਤੁਸੀਂ ਦੇਖੋ ਵੀ ਸਾਢੇ ਤਿੰਨ ਸੌ ਦੇ ਵਿੱਚ ਵੈਰਾਈਟੀ ਆ। ਦੇਖੋ ਰੰਗ ਦੇਖੋ ਕਿੰਨਾ ਸੋਹਣਾ, ਐਨ ਪੜ੍ਹਿਆ ਲਿਖਿਆ ਸੂਟ ਹਰ ਕੋਈ ਪਾ ਸਕਦਾ। ਵੱਡੇ ਸ਼ੋਰੂਮ ਦੁਕਾਨ ਤੇ ਜਾਓਗੇ ਨਾ, ਸਾਢੇ ਛੇ ਸੌ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਦੁਪੱਟੇ ਵੀ ਨਾਲ ਦੇ ਰਹੇ ਆ ਸਾਢੇ ਤਿੰਨ ਸੌ।
ਇਹ ਵੀ ਸਾਢੇ ਤਿੰਨ ਸੌ ਰੁਪਏ ਦਾ ਸੂਟ, ਬਾਜ਼ਾਰ 'ਚ ਇਹਦਾ ਰੇਟ ਹੈ ਸਾਢੇ ਛੇ ਸੌ ਰੁਪਏ, ਸਾਡਾ ਰੇਟ ਸਾਢੇ ਤਿੰਨ ਸੌ ਰੁਪਏ।
ਹੂੰ
ਜੇ ਕਿਸੇ ਘਰ ਵਿਆਹ ਹੈ, ਸ਼ਾਦੀ ਹੈ, ਲੈਣ ਦੇਣ ਵਾਸਤੇ ਸਭ ਤੋਂ ਵੱਡੀ ਆਫਰ ਹੈ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ 'ਚ।
ਆ ਦੇਖੋ ਜੀ, ਵੈਸੇ ਵੀ ਸ਼ਗਨ ਵਾਲਾ ਸੂਟ ਆ, ਚਾਹੇ ਕੁੜੀ ਦੀ ਮੰਮੀ ਨੇ ਚਾਹੇ ਮੁੰਡੇ ਦੀ ਮੰਮੀ ਨੇ ਸੂਟ ਪਾਉਣਾ, ਉਹਦੇ ਲਈ ਆਫਰਾਂ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਸਰਦਾਰ ਜੀ ਨੇ ਤੁਹਾਨੂੰ ਵੀਹ ਹਜ਼ਾਰ ਦੇ ਦੇਣਾ, ਤੀਹ ਤੀਹ ਹਜ਼ਾਰ ਰੁਪਈਆ ਤੁਹਾਡਾ ਬਚਾ ਦੇਣਾ, ਕਿਉਂਕਿ ਫਾਇਦੇ ਵੱਡੇ ਆ। ਆਹ ਦੇਖੋ ਇੱਕ ਹੋਰ ਦੇਖੋ ਡਿਜ਼ਾਈਨ।
ਇਹ ਲਓ ਜੀ, ਤੋਹਫਾ ਚੈੱਕ ਕਰੋ, ਪੂਰੀ ਪੂਰਾ ਪੂਰਾ ਫਰੰਟ ਕੱਢਿਆ, ਚੈੱਕ ਕਰੋ।
ਹੂੰ
ਦੁਪੱਟਾ ਦੇਖੋ ਨਾਲ ਲੱਦਿਆ ਪਿਆ ਪੂਰਾ ਕਢਾਈ ਦੇ ਨਾਲ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਇਆ ਵੀ।
ਆ ਹੁਣ ਤੁਸੀਂ ਚੈੱਕ ਕਰ ਲਓ ਵੀ ਜਿੱਥੇ ਮਰਜ਼ੀ ਚੱਲ ਜਾਓ, ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ।
ਦੇਖੋ,
ਸਰਦਾਰ ਜੀ ਸਮਝੋ ਬਾਹਰ ਗੱਲਾਂ ਆ, ਦੁਕਾਨਦਾਰਾਂ ਕੋਲ ਜਾਈਦਾ, ਉਹ ਕਹਿੰਦੇ ਭਾਈ ਸਾਹਿਬ ਅਸੀਂ ਤਾਂ ਖਰੀਦਦੇ ਹੀ ਪੰਜ ਸੌ ਦਾ, ਸਾਢੇ ਚਾਰ ਸੌ ਦਾ, ਤੇ ਤੁਸੀਂ ਸਾਢੇ ਤਿੰਨ ਸੌ ਦਾ ਕਿੱਦਾਂ ਵੇਚੀ ਜਾਂਦੇ ਹੋ?
ਮੈਂ ਕਿਹਾ ਤੱਗੜ ਸਾਹਿਬ ਤੁਹਾਨੂੰ ਕਿਹਾ ਫਾਇਦੇ ਕਰਾਣੇ, ਜਿਹੜੀ ਆਫਰ ਅਸੀਂ ਲਾਈ ਸੀ ਵਿਸਾਖੀ ਤੱਕ, ਉਹ ਅਸੀਂ ਇੱਕ ਮਹੀਨਾ ਹੋਰ ਅੱਗੇ ਚਲਾਣੀ ਹੈ, ਫਾਇਦੇ ਕਰਾਣੇ ਲੋਕਾਂ ਦੇ।
ਹੂੰ ਹੂੰ
ਆਹ ਚੈੱਕ ਕਰੋ, ਰੰਗਾਂ ਮੈਚਿੰਗ ਦੇਖੋ, ਕਿਸੇ ਨੇ ਸੂਟ ਦਿੱਤਾ ਹਜ਼ਾਰ ਰੁਪਏ ਥੱਲੇ ਲੱਗੇਗਾ, ਸਿਰਫ ਸਾਢੇ ਤਿੰਨ ਸੌ ਰੁਪਏ।
ਦੇ ਬਜ਼ੁਰਗਾਂ ਦੇ ਲਈ, ਮਿਡਲ ਏਜ ਦੇ ਲਈ, ਕੁੜੀਆਂ ਦੇ ਲਈ, ਸਾਰਿਆਂ ਦੀ ਵੈਰਾਈਟੀ ਬਹੁਤ ਆ। ਵੀ ਦੇਖੋ
ਲੋ ਫਿਰ ਕੁੜੀ ਦੀ ਨਨਾਣ ਵਾਸਤੇ ਵੀ ਸੂਟ ਲਓ।
ਭਾਜੀ, ਅਠਾਰਾਂ ਸੌ ਪਚਾਨਵੇਂ, ਸੋਲਾਂ ਸੌ ਪਚਾਨਵੇਂ ਐਦਾਂ ਵਿਕਦੇ ਸੂਟ। ਤੁਸੀਂ ਦੱਸੋ ਕੀ ਰੇਟ ਆ
ਮੈਂ ਕਹਿੰਦਾ ਵੀ ਰੇਟ ਸਿਰਫ ਸਾਢੇ ਤਿੰਨ ਸੌ ਰੁਪਏ।
ਭਾਜੀ? ਕਰੀ ਕੀ ਜਾਂਦੇ ਹੋ ਯਾਰ?
ਮੈਂ ਕਿਹਾ ਜਨਾਬ ਦੇਖੋ ਸਹੀ ਦੀ ਰੰਗਾ ਆ,
ਉਹ ਬਿੱਲ ਬੁੱਲ ਚੈੱਕ ਕਰ ਲਓ, ਕਾਪੀ ਕੂਪੀ ਚੈੱਕ ਕਰ ਲਓ, ਕਿਤੇ ਕੈਮਰੇ ਦੇ ਚਾਅ ਦੇ ਵਿੱਚ ਐਵੇਂ ਨਾ ਤੁਸੀਂ ਫ੍ਰੀ ਦਾ ਭਾਅ ਕਰ ਦਿਓ।
ਕੋਈ ਗੱਲ ਨਹੀਂ, ਕਰ ਭਲਾ ਤਾਂ ਹੋ ਭਲਾ, ਅੰਤ ਭਲੇ ਦਾ ਭਲਾ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ।
ਆਹ ਲਓ ਬਈ, ਆਹ ਤਾਂ ਨਾ ਅੱਜ ਜਿੱਦਾਂ ਕਹਿੰਦੇ ਵੀ ਪਟਾਕੇ ਪੈ ਰਹੇ ਆ ਪਟਾਕੇ। ਸਾਢੇ ਤਿੰਨ ਸੌ ਦੇ ਵਿੱਚ ਸੂਟ ਕਰਤਾ ਸਾਢੇ ਤਿੰਨ ਸੌ ਦੇ ਵਿੱਚ। ਛੇਤੀ ਆ ਜਾਓ, ਜਿਹੜਾ ਪਹਿਲਾਂ ਆ ਜਾਊਗਾ ਫਾਇਦੇ ਲੈ ਜਾਊਗਾ। ਜਲੰਧਰ ਰੈਣਕ ਬਾਜ਼ਾਰ ਜੜ੍ਹਾਂ ਹਿਲਾਤੀਆਂ ਵੱਡੇ ਵੱਡੇ ਹੋਲਸੇਲਰਾਂ, ਦੁਕਾਨਦਾਰਾਂ, ਫੈਕਟਰੀ ਵਾਲਿਆਂ ਦੀਆਂ। ਇੰਨੇ ਸਸਤੇ ਸੂਟ ਨਹੀਂ ਮਿਲਣੇ ਭਾਈ ਜੋ ਰੇਟ ਸਰਦਾਰ ਜੀ ਨੇ ਕਰਤਾ ਤੁਹਾਨੂੰ।
ਦੇਖੋ ਵਰਕ ਦੇਖੋ, ਦੁਪੱਟੇ ਦੇ ਕੰਮ ਦੇਖੋ, ਪੂਰਾ ਦੁਪੱਟਾ ਵੀ ਨਾਲ ਲੱਦਿਆ ਪਿਆ ਜੀ।
ਸ਼ੀਸ਼ੇ ਲੱਗੇ ਪਏ ਆ।
ਆਹ ਦੇਖੋ, ਇਹ ਵੀ ਸਾਢੇ ਤਿੰਨ ਸੌ, ਸਿਰਫ ਸਿਰਫ ਸਾਢੇ ਤਿੰਨ ਸੌ ਰੁਪਏ।
ਹੂੰ ਦੇਖੋ ਜੀ, ਇਹ ਜਲੰਧਰ ਰੈਣਕ ਬਾਜ਼ਾਰ 'ਚ ਗੜ੍ਹ ਆ ਸਰਦਾਰ ਜੀ ਦਾ। ਸਰਦਾਰ ਜੀ ਦੀ ਦੁਕਾਨ ਤੇ ਬਹੁਤ ਵੱਡਾ, ਤੁਸੀਂ ਆ ਚੈੱਕ ਕਰ ਲਓ, GURU NANAK EMBROIDERY ਸ਼ਾਪ ਹੈਗੀ ਆ। ਦੁਕਾਨ ਨਿੱਕੀ ਆ ਪਰ ਹੈਗੀ ਤਿੱਖੀ ਆ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ।
ਮੋਰ ਪੰਖੀਆ ਸੂਟ ਦੀ ਸਪੈਸ਼ਲ ਡਿਮਾਂਡ ਹੈ। ਇਹ ਲਓ, ਇਹ ਵੀ ਸਾਢੇ ਤਿੰਨ ਸੌ ਹੀ ਦੇਣਾ ਹੈ। ਇਹ ਨਾ ਸੋਚਿਓ ਇਕੱਲਾ ਸਾਢੇ ਤਿੰਨ ਸੌ ਵਾਲਾ ਵੀ ਹੈ, ਵਧੀਆ ਵੀ ਦਿਖਾਵਾਂਗਾ। ਲਓ ਭਾਈ ਵਧੀਆ ਦਿਖਾਓ ਜੀ। ਬਾਜ਼ਾਰ ਦਾ ਰੇਟ ਬਾਰਾਂ ਸੌ ਪਚਾਨਵੇਂ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਏ।
ਹੂੰ
ਇਹ ਲਓ,
ਦੇਖੋ ਸਾਢੇ ਛੇ ਸੌ ਦੇ ਵਿੱਚ ਆ ਤੁਸੀਂ ਵਿਆਹਾਂ ਤੇ ਪਾਰਟੀਆਂ ਦੇ ਪਾ ਕੇ ਜਾ ਸਕਦੇ ਆ ਸੂਟ। ਆਹ ਦੇਖੋ, ਲੱਖ ਲੱਖ ਰੁਪਏ ਥੋੜੀ ਸਾਡਾ ਖਰਚਾਉਣਾ ਅਸੀਂ ਅਸੀਂ ਤਾਂ ਵੀਹ ਬਾਈ ਹਜ਼ਾਰ ਪੱਚੀ ਹਜ਼ਾਰ ਚ ਸਾਡੀ ਦਾਜਵਰੀ ਬਣਾ ਦੇਣੀ ਆ।
ਵਰਕ ਦੇਖੋ ਨੀਚੇ, ਐਨ ਬੁਲਬੁਲ ਦਾ ਬੱਚਾ ਮਾਲ ਦੇਖੋ।
ਦੇਖੋ, ਗਰਮੀਆਂ ਦੇ ਵਿੱਚ ਤੋਹਫੇ ਆ ਇਹ ਸੂਟ। ਤੁਹਾਨੂੰ ਜੋ ਰੇਟ ਦੇਈ ਜਾਂਦੇ ਆ, ਸੂਟ ਵੀ ਹੰਢਣ ਸਾਰ ਆ, ਰੇਟ ਵੀ ਘੱਟ ਆ।
ਆਹ ਦੇਖੋ,
ਬਸ ਆ ਜਾਓ ਤੇ ਲੈ ਜਾਓ।
ਖਾਲੀ ਦੁਪੱਟਾ ਲੈਣ ਚੱਲ ਜਾਓ ਤੱਗੜ ਸਾਹਿਬ, ਪੰਜ ਸੌ ਦਾ ਮਿਲਣਾ ਹੈ।
ਹਾਂਜੀ,
ਇੱਥੇ ਸਾਢੇ ਛੇ ਸੌ ਸੂਟ ਦੇਣਾ ਮੈਂ। ਆ ਲਓ ਸੂਟ ਦੇਖੋ, ਨਾਲ ਦੁਪੱਟਾ ਦੇਖੋ, ਦੁਪੱਟੇ ਦੇਖੋ ਨਾਲ ਡਿਜ਼ਾਈਨਰ, ਪ੍ਰਾਈਸ ਡਿਜ਼ਾਈਨਰ ਵਾਲਾ ਨਹੀਂ, ਫੜੀ ਵਾਲਾ ਰੇਟ ਸਾਢੇ ਛੇ ਸੌ ਰੁਪਏ।
ਦੇਖੋ ਕਿੰਨਾ ਸੋਹਣਾ ਕੰਮ ਆ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆਹ ਦੇਖੋ ਗਰਮੀਆਂ ਦਾ ਕਲਰ,
ਇਹ ਤਾਂ ਇਦਾਂ ਆ ਵੀ ਆ ਜਿੰਨੇ ਰੰਗ ਆ ਸਾਰੇ ਹੀ ਚੱਕ ਜਾਓ, ਰੰਗ ਸਾਰੇ ਬਹੁਤ ਸੋਹਣੇ ਆ।
ਗ੍ਰੇ ਕਲਰ, ਤੋਹਫਾ ਕਲਰ, ਗਰਮੀਆਂ ਦਾ ਤੋਹਫਾ, ਸਾਢੇ ਛੇ ਸੌ ਰੁਪਏ।
ਦੇਖੋ ਜੀ, ਮੋਰਾਂ ਵਾਲਾ ਡਿਜ਼ਾਈਨ ਆ ਨਾ, ਕਹਿੰਦੇ ਵੀ ਮੋਰਾਂ ਵਾਲਾ ਸੂਟ ਲੈਣਾ, ਮੋਰ ਟਾਹਣੇ ਤੇ ਬੈਠਾ, ਦੇਖੋ ਪੈਲ ਭਾਈ ਆ, ਖੁਸ਼ੀਆਂ ਵਾਲਾ ਸੂਟ ਆ।
ਹਾਂ,
ਜਿਹੜੇ ਘਰ ਸੂਟ ਚੱਲ ਗਿਆ ਉੱਦਾਂ ਹੀ ਖੁਸ਼ੀਆਂ ਖੇੜੇ ਆ, ਖੁਸ਼ੀਆਂ ਲੈ ਲੈਂਦਾ ਸੂਟ।
ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ। ਆਹ ਮਾਰੋ ਕੈਮਰਾਮੈਨ ਸਾਹਿਬ, ਦੇਖੋ ਸਫਾਈ ਦੇਖੋ ਮਾਲ ਦੀ। ਬਾਜ਼ਾਰ ਚ ਇਹਦਾ ਮੰਗਣਾ ਲੋਕਾਂ ਨੇ ਤਿੰਨ ਹਜ਼ਾਰ ਪੈਂਤੀ ਸੌ, ਸਾਡੀ ਦੁਕਾਨ ਤੇ ਇਹ ਵੀ ਸਾਢੇ ਛੇ ਸੌ ਰੁਪਏ ਦਾ,
ਦੇਖੋ ਜੀ, ਇਹ ਸੂਟ ਨੂੰ ਕਹਿੰਦੇ ਵੀ ਕੈਨੇਡਾ ਵਾਲਾ ਸੂਟ ਆ, ਕੈਨੇਡਾ ਡਿਜ਼ਾਈਨ ਆ ਸੂਟ ਦਾ ਨਾਂ। ਰੇਟ ਹੈਗਾ ਇਹਦਾ ਤਿੰਨ ਹਜ਼ਾਰ ਬਾਜ਼ਾਰ 'ਚ, ਸਾਡਾ ਹੈਗਾ ਰੇਟ ਸਿਰਫ
ਸਾਢੇ ਛੇ ਸੌ ਰੁਪਏ। ਜਿਹੜਾ ਪਾਊਗਾ ਕੈਨੇਡਾ ਜਾਊਗਾ। ਦੇਖੋ ਆਹ ਦੇਖੋ ਸੂਟ ਡਿਜ਼ਾਈਨਰ ਦੁਪੱਟਿਆਂ ਦੇ ਨਾਲ, ਸਿਰਫ ਤੇ ਸਿਰਫ ਸਾਢੇ ਸੱਤ ਸੌ।
ਹੂੰ ਹੂੰ
ਗਰਮੀਆਂ ਵਾਲੇ ਕਲਰ ਹੀ ਸਾਰੇ, ਗਰਮੀਆਂ ਵਾਲੇ ਵੈਰਾਈਟੀ ਵੀ ਗਰਮੀਆਂ ਵਾਲੀ ਤੇ ਕਲਰ ਵੀ ਗਰਮੀਆਂ ਵਾਲੇ।
ਹੂੰ ਰੈੱਡ ਸੂਟ ਹੈਗੇ ਸਾਡੇ ਕੋਲ, ਆਹ ਦੇਖੋ ਪਾਰੇ ਪਾਰੇ ਸੂਟ। ਇਹ ਨਹੀਂ ਵੀ ਗਰਮੀਆਂ ਵਾਲੇ ਸੂਟਾਂ ਤੋਂ ਬਿਨਾਂ ਸਾਡੇ ਕੋਲ ਹੈ ਨਹੀਂ, ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ। ਐਨ ਆਰ I style, ਸ਼ਹਿਰੀ ਜਿਹੜੇ ਰਾਇਲ ਕਸਟਮਰ ਆ ਉਹਨਾਂ ਦੇ ਸਟਾਈਲ, ਸਾਰੀਆਂ ਚੀਜ਼ਾਂ ਇੱਥੇ ਮਿਲ ਜਾਂਦੀਆਂ ਹੈਗੀਆਂ ਆ।
ਬਲੈਕ ਕਲਰ ਦਾ ਸੂਟ, ਰੰਗ ਮਿਲਣਗੇ ਦਸ, ਸਲਵਾਰ ਤੇ ਵੀ ਕੰਮ ਤੇ ਬਾਜੂ ਤੇ ਵੀ ਕੰਮ। ਰੇਟ ਸਿਰਫ ਤੇ ਸਿਰਫ ਛੇ ਸੌ ਪਚਾਨਵੇਂ ਰੁਪਏ। ਬਾਜ਼ਾਰ 'ਚ ਤੁਹਾਨੂੰ ਇਹ ਸੂਟ ਮਿਲਣਾ ਇੱਕੀ ਸੌ ਪੰਜਾਹ ਰੁਪਏ ਦਾ। ਸਾਡੀ ਦੁਕਾਨ GURU NANAK EMBROIDERY, RAINAK BAZAR, JALANDHAR, ਛੇ ਸੌ ਤੇ ਪਚਾਨਵੇਂ ਰੁਪਏ ਸਿਰਫ।
ਹੂੰ
ਦੇਖੋ ਕਲਰ ਇਹਦੇ, ਬਲੂ ਕਲਰ, ਵਾਈਟ ਕਲਰ ਕਿਸੇ ਕੋਲ ਨਹੀਂ ਮਿਲਣਾ। ਆਹ ਦੇਖੋ ਵਾਈਟ ਕਲਰ, ਨੈਕ ਦੇਖੋ ਕਿੰਨਾ ਪਿਆਰਾ, ਟੌਪ ਦਾ ਪੀਸ ਆ, ਟੌਪ ਦਾ ਪੀਸ।
ਹੂੰ
ਕਪੜਾ ਦੇਖੋ, ਰੰਗ ਦੇਖੋ, ਰੇਟ ਸਿਰਫ ਤੇ ਸਿਰਫ ਸਾਢੇ ਛੇ ਸੌ।
ਹੂੰ
ਇਹ ਵਾਲਾ ਸੂਟ ਤੁਹਾਨੂੰ ਮਿਲੂਗਾ ਸਾਢੇ ਛੇ ਸੌ ਰੁਪਏ 'ਚ। ਦੁਪੱਟੇ ਤੇ ਵੀ ਵਰਕ। ਆਹ ਦੇਖੋ ਸਟਾਈਲ ਦੇਖੋ, ਕਲਰ ਦੇਖੋ, ਚੀਜ਼ ਦਾ ਰੋਬ ਦੇਖੋ, ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ।
ਹੂੰ ਹੂੰ
ਆਹ ਸੂਟ ਦੇ ਉੱਤੇ ਪੈਚ ਵਰਕ ਕੰਮ ਕੀਤਾ ਜੀ, ਠੀਕ ਹੈ। ਇਹਦਾ ਬਣਾਓ ਪਲਾਜ਼ੋ, ਇਹਦਾ ਬਣਾਓ ਸ਼ਰਾਰਾ। ਜਿਹੜਾ ਤਾਂ ਸਾਡੀ ਦੁਕਾਨ ਦਾ ਸਕਰੀਨਸ਼ਾਟ ਲੈ ਕੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰਕੇ ਆਏਗਾ ਤੇ ਤੱਗੜ ਸਾਹਿਬ ਦਾ ਸਕਰੀਨਸ਼ਾਟ ਲੈ ਕੇ ਸਾਡੀ ਦੁਕਾਨ ਤੇ ਆਏਗਾ Saanjh Tv ਦਾ, ਉਹਦੇ ਤੇ ਸੂਟ ਪੈਣਾ ਸਿਰਫ ਸਾਢੇ ਤਿੰਨ ਸੌ ਰੁਪਏ।
ਨਾ ਕਿ ਆਹ ਸੂਟ ਲੈਣ ਦੇ ਲਈ Saanjh Tv ਦੀ ਵੀਡੀਓ ਸ਼ੇਅਰ ਕਰਨੀ ਆ, ਸਕਰੀਨਸ਼ਾਟ ਲੈ ਕੇ ਆਉਣਾ, GURU NANAK EMBROIDERY Instagram ਨੂੰ ਤੁਸੀਂ ਫੋਲੋ ਕਰ ਲੈਣਾ, ਫੋਲੋ ਕਰਕੇ ਆ ਜਾਓ, ਸਾਢੇ ਤਿੰਨ ਸੌ ਲੈ ਜਾਓ। ਸੋ ਜਿਹੜਾ ਸਾਡਾ ਪੇਜ ਹੈਗਾ ਇੰਸਟਾਗ੍ਰਾਮ ਤੇ ਨਾਲ ਸ਼ੋਅ ਹੋ ਰਿਹਾ ਹੈ GURU NANAK EMBROIDERY ਦਾ, ਇਹਨੂੰ ਤੁਸੀਂ ਫੋਲੋ ਕਰ ਲਓ, ਫੋਲੋ ਕਰਕੇ ਆ ਜਾਓ। ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਜਦੋਂ ਤੁਸੀਂ ਇਹਨੂੰ ਫੋਲੋ ਕਰਕੇ ਆਉਂਗੇ, ਇਹਦਾ ਸਕਰੀਨਸ਼ਾਟ ਲੈ ਕੇ ਆਉਂਗੇ, ਤਾਂ ਜਿਹੜੇ ਆਫਰ ਵਾਲੇ ਸੂਟ ਆ ਤੁਹਾਨੂੰ ਫਿਰ ਉਹੀ ਰੇਟ ਤੇ ਮਿਲਣਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.